ਤੇ ਸਾਡੇ ਪੰਜ ਚਾਰ ਚਾਰ ਪੰਜ ਸੌ ਕਿੱਲਾ ਜ਼ਮੀਨ ਜਿਹੜਾ ਹੜ੍ਹ ਗਿਆ ਸਾਡਾ ਪਿੰਡ ਦਾ, ਨੁਕਸਾਨ ਹੋ ਗਏ ਤਿੰਨ ਚਾਰ ਘਰਾਂ ਦੇ ਤਾਂ ਵਿੱਚੋਂ ਨੀਹਾਂ ਵੀ ਨਿਕਲ ਗਈਆਂ। ਉਹਦਾ ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ ਉਹਦਾ, ਤੇ ਫੋਟੋਆਂ ਕੱਲੀਆਂ ਖਿੱਚ ਕੇ ਲੈ ਗਏ, ਕੋਈ ਕੁਝ ਨਹੀਂ ਕੀਤਾ। ਇਹ ਅਸੀਂ ਪੁਰਜੋਰ ਇਹੀ ਮੰਗ ਕਰਦੇ ਆ ਵੀ ਸਾਡੇ ਉਹ ਡੀਸਿਲਟਿੰਗ ਕਰਾਈ ਜਾਵੇ ਵੱਧ ਤੋਂ ਵੱਧ।
ਪਿਛਲੇ ਸਮਾਂ ਦੌਰਾਨ ਜਿਹੜਾ ਡੀਸਿਲਟਿੰਗ ਸ਼ੁਰੂ ਹੋਈ ਸੀ ਚੰਦਪੁਰ ਬੇਲਾ ਵਾਲੇ ਪਾਸੇ, ਉੱਥੇ ਡੀਸਿਲਟਿੰਗ ਹੋਈ ਵੀ ਆ, ਕੁਝ ਲੋਕਾਂ ਨੇ ਵਿਰੋਧ ਵੀ ਕੀਤਾ।
ਤੁਹਾਨੂੰ ਇਹ ਅੱਗੇ ਅਸੀਂ ਮਨਾ ਕਰਦੇ ਵੀ ਨਹੀਂ ਹੋਣੀ ਚਾਹੀਦੀ, ਹੁਣ ਅਸੀਂ ਇਹ ਪੁਰਜੋਰ ਪਿੰਡ ਮੰਗ ਕਰ ਰਿਹਾ ਵੀ ਡੀਸਿਲਟਿੰਗ ਕੀਤੀ ਜਾਵੇ ਤੇ ਤਾਂ ਹੀ ਸਾਡੇ ਪਿੰਡ ਦੇ ਮਹਿੰਦਲੀ ਕਲਾਂ, ਹਰੀਵਾਲ, ਗੱਜਪੁਰ, ਚੰਦਪੁਰ, ਅੱਜ ਤੱਕ ਕੀਰਤਪੁਰ ਤੱਕ, ਪਤਾਲਪੁਰੀ ਤੱਕ ਇਸ ਦੀ ਮਾਰ ਹੈ।
ਕਿਉਂਕਿ ਹੁਣ ਆਹ ਤੁਸੀਂ ਪੰਦਰਾਂ ਦਿਨ ਨੂੰ ਦੇਖ ਲਿਓ, ਇੱਥੇ ਸਾਰੇ ਡੀਸੀ, ਐਸਡੀਐਮ, ਮੰਤਰੀ ਸਾਰੇ ਘੁੰਮਣੇ। ਦੋ ਹੁਣ ਅਸੀਂ ਜਿਹੜਾ ਸਾਡਾ ਢੁਕਵਾਂ ਸਹੀ ਟਾਈਮ ਹੈ, ਹੁਣ ਸਾਡੇ ਕੋਈ ਬਾਂਹ ਨਹੀਂ ਫੜ ਰਿਹਾ। ਕਰਿਆ ਕਰਦੇ ਜੀ, ਰੋਕ ਕੇ ਦੇਖ ਲਓ, ਲੱਗੇ ਬਈ ਦਿਨੇ ਹੁਣੇ ਨੱਠੇ, ਦੋ ਤਿੰਨ ਚਾਰ ਘੰਟੇ ਪਹਿਲਾਂ ਹੀ ਗਏ ਆ ਨੱਠ ਕੇ। ਜੇ ਤੁਸੀਂ ਤੁਹਾਡੇ ਆਉਣ ਦੀ ਕਦੇ ਖਬਰ ਮਿਲ ਗਈ ਪੱਤਰਕਾਰਾਂ ਦੀ ਵੀ ਆ ਰਹੇ, ਉਹਨਾਂ ਨੇ ਆਪਣਾ ਬੋਰੀ ਬਿਸਤਰਾ ਜਾ ਕੇ ਗੋਲ ਕਰਤਾ। ਇਸ ਟਾਈਮ ਕ੍ਰੈਸ਼ਰਾਂ ਖੜ ਗਈਆਂ ਮਸ਼ੀਨਾਂ। ਬੇ ਲੋਕਾਂ ਨਾਲ ਐਡਾ ਆਡਾ ਨਾ ਲਾਓ। ਤੁਹਾਨੂੰ ਉਹਨਾਂ ਨੇ ਵੋਟਾਂ ਪਾ ਕੇ ਰਾਜ ਭਾਗ ਦਿੱਤੇ, ਤੁਹਾਨੂੰ ਮੁੱਖ ਮੰਤਰੀ ਬਣਾਇਆ, ਕੈਬਨਿਟ ਮਿਨਿਸਟਰ ਬਣਾਇਆ, ਪਰ ਸਾਨੂੰ ਇਹ ਨਾ ਮਜਬੂਰ ਕਰੋ ਵੀ ਅਸੀਂ ਸੜਕਾਂ 'ਤੇ ਬੈਠੇ ਰੁਲੀਏ, ਸੜਕਾਂ 'ਤੇ ਧਰਨੇ ਲਾਈਏ।
ਦੋ ਦਿਨ ਤਾਂ ਪਹਿਲਾਂ ਚੌਵੀ ਘੰਟੇ ਕਿਹਾ ਸੀ ਮੈਂ, ਅਗਰ ਦੋ ਦਿਨ ਅਠਤਾਲੀ ਘੰਟੇ ਵਿੱਚ ਸ਼ੁਰੂ ਕੰਮ ਨਾ ਕਰਾ ਤਾਂ ਸਾਨੂੰ ਮਜਬੂਰਨ ਕੋਈ ਸਖਤ ਕਦਮ ਚੁੱਕਣਾ ਪੈਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi lok channel ਤੇ ਮੈਂ ਹਾਂ ਬੋਧ ਸਿੰਘ ਰਾਣਾ। ਅਸੀਂ ਪਹੁੰਚੇ ਹਾਂ ਸਤਲੁਜ ਦਰਿਆ ਕੰਢੇ ਵਸਦੇ ਪਿੰਡ ਹਰੀਵਾਲ ਮਹਿੰਦਲੀ ਕਲਾਂ ਵਿਖੇ। ਹਰ ਸਾਲ ਬਰਸਾਤ ਦੇ ਦਿਨਾਂ ਦੇ ਵਿੱਚ ਇਹਨਾਂ ਪਿੰਡਾਂ ਨੂੰ ਜਿਹੜਾ ਏ ਵੱਡੀ ਮਾਰ ਜਿਹੜੀ ਆ ਉਹ ਝੇਲਣੀ ਪੈਂਦੀ ਆ। ਖਾਸ ਕਰਕੇ ਸਤਲੁਜ ਦਰਿਆ ਦਾ ਪਾਣੀ ਜਦੋਂ ਓਵਰਫਲੋ ਹੋ ਜਾਂਦਾ ਤਾਂ ਖਾਸ ਕਰਕੇ ਪਿੰਡ ਹਰੀਵਾਲ ਮਹਿੰਦਲੀ ਕਲਾਂ, ਗੱਜਪੁਰ, ਚੰਦਪੁਰ ਬੇਲਾ ਅਤੇ ਨਾਲ ਲੱਗਦੇ ਪਿੰਡਾਂ ਨੂੰ ਮਾਰ ਮਾਰਦਾ ਏ। ਤੇ ਬੇਸ਼ੱਕ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਕਰੇਟ ਬਾਲ ਲਗਾਏ ਜਾ ਰਹੇ ਆ ਔਰ ਕਰੇਟ ਬਾਲ ਜਿਹੜੇ ਲਾਏ ਜਾ ਰਹੇ ਆ ਉਹ ਬਿਲਕੁਲ ਜੇ ਕਹਿ ਸਕਦੇ ਆ ਜਿਹੜੀ ਜ਼ਮੀਨ ਹੈ ਉਹਦੇ ਲੈਵਲ ਤੇ ਹੀ ਕਰੇਟ ਬਾਲ ਲਾਏ ਜਾ ਰਹੇ ਆ। ਪਰ ਜਿਹੜਾ ਇੱਕ ਵਾਰ ਜ਼ਰੂਰ ਦਿਖਾਵਾਂਗੇ, ਜਿਹੜਾ ਵਿਚਲਾ ਜਿਹੜਾ ਬੇਸਮੈਂਟ ਹੈਗਾ ਉਹ ਬਿਲਕੁਲ ਇਹ ਤੋਂ ਵੀ ਉੱਚਾ ਹੋ ਚੁੱਕਿਆ। ਪਿੰਡ ਵਾਸੀਆਂ ਦਾ ਕਹਿਣਾ ਕਿ ਜਿਹੜਾ ਪਾਣੀ ਹੈ ਉਹ ਜਦ ਕਿ ਉਸ ਥਾਂ ਚੱਲਣਾ ਚਾਹੀਦਾ, ਪਰ ਪਾਣੀ ਜਿਹੜਾ ਉਹ ਪਿੰਡ ਵਾਲੇ ਪਾਸੇ ਨੂੰ ਚੱਲ ਰਿਹਾ। ਪਿੰਡ ਵਾਲਿਆਂ ਦੀ ਜਿਹੜੀ ਡਿਮਾਂਡ ਹੈਗੀ ਆ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਤਲੁਜ ਦਰਿਆ ਦੇ ਵਿੱਚੋਂ ਜਿਹੜਾ ਇਹ ਡੀਸਿਲਟਿੰਗ ਕੀਤੀ ਜਾਵੇ, ਮਾਲ ਨੂੰ ਚੱਕਿਆ ਜਾਵੇ। ਪਰ ਪਿਛਲੇ ਸਮੇਂ ਦੌਰਾਨ ਜਦੋਂ ਮਾਲ ਚੰਦਪੁਰ ਬੇਲਾ ਵਿਖੇ ਚੁੱਕਿਆ ਗਿਆ, ਕਈ ਸਵਾਲ ਉੱਠੇ ਸੀ, ਕਈ ਲੋਕਾਂ ਨੇ ਵਿਰੋਧ ਵੀ ਕੀਤਾ ਸੀ, ਕੁਝ ਲੋਕ ਹੱਕ ਦੇ ਵਿੱਚ ਵੀ ਸੀ। ਪਰ ਅੱਜ ਜਿਹੜਾ ਇਹ ਹਰੀਵਾਲ ਮਹਿੰਦਲੀ ਕਲਾਂ ਦਾ ਪਿੰਡ ਦੇ ਜਿਹੜੇ ਲੋਕ ਹੈ ਉਹ ਡੀਸਿਲਟਿੰਗ ਦੇ ਹੱਕ ਦੇ ਵਿੱਚ ਹੈਗੇ ਆ। ਉਹ ਕਹਿੰਦੇ ਕਿ ਅਸੀਂ ਲਗਭਗ ਪਿਛਲੇ ਦੋ ਮਹੀਨੇ ਤੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਸਾਡਾ ਜਿਹੜਾ ਇਹ ਮਾਲ ਹੈ ਵਿੱਚੋਂ ਚੱਕਿਆ ਜਾਵੇ, ਉਹਨੂੰ ਜਾਂ ਤਾਂ ਸਾਈਡਾਂ ਤੇ ਲਾਇਆ ਜਾਵੇ, ਦਰਿਆ ਨੂੰ ਬਿਲਕੁਲ ਵਿੱਚੋਂ ਜਿਹੜਾ ਉਹ ਉਹ ਸਾਈਡਾਂ ਤੋਂ ਨੀਵਾਂ ਕੀਤਾ ਜਾਵੇ ਤਾਂ ਜੋ ਬਰਸਾਤ ਦੇ ਦਿਨਾਂ 'ਚ ਪਾਣੀ ਦਰਿਆ ਤੋਂ ਬਾਹਰ ਨਾ ਆ ਸਕੇ। ਸਾਡੇ ਨਾਲ ਪਿੰਡ ਦੇ ਜਿਹੜੇ ਹੈ ਸਾਬਕਾ ਸਰਪੰਚ ਹੈਗੇ ਆ ਸਾਦਾ ਸਿੰਘ ਹੋਣੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਦਾ ਸਿੰਘ ਜੀ, ਕੀ ਲੱਗਦਾ ਪਿਛਲੇ ਸਮਾਂ ਦੌਰਾਨ ਜਿਹੜਾ ਡੀਸਿਲਟਿੰਗ ਸ਼ੁਰੂ ਹੋਈ ਸੀ ਚੰਦਪੁਰ ਬੇਲਾ ਵਾਲੇ ਪਾਸੇ, ਉੱਥੇ ਡੀਸਿਲਟਿੰਗ ਹੋਈ ਵੀ ਆ, ਕੁਝ ਲੋਕਾਂ ਨੇ ਵਿਰੋਧ ਵੀ ਕੀਤਾ ਹੈ, ਪਰ ਅੱਜ ਤੁਹਾਡੇ ਪਿੰਡ ਦੇ ਕਾਫੀ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਆ, ਕਹਿੰਦੇ ਕਿ ਡੀਸਿਲਟਿੰਗ ਦਰਿਆ ਦੇ ਵਿੱਚੋਂ ਹੋਣੀ ਚਾਹੀਦੀ ਹੈ। ਕਿਉਂ ਹੋਣੀ ਚਾਹੀਦੀ ਹੈ? ਇੱਕ ਪਾਸੇ ਤਾਂ ਆਪਾਂ ਨਾ ਦੇਈ ਜਾਂਦੇ ਆ।
ਹੋਣੀ ਇਸ ਕਰਕੇ ਚਾਹੀਦੀ, ਜੋ ਪਿੰਡ ਦਾ ਪਾਣੀ ਮਾਰ ਕਰਦਾ ਪਿੰਡ ਨੂੰ ਪਾਣੀ, ਤੇ ਉਹਦੇ ਸੰਬੰਧ ਵਿੱਚ ਅਸੀਂ ਵਿੱਚੋਂ ਰਿਟੈਂਚ ਵੱਜ ਜਾਵੇ ਜਾਂ ਉਹ ਚੱਕ ਕੇ ਸਾਈਡ ਮਾਲ ਡੀਸਿਲਟਿੰਗ ਹੋ ਜਾਵੇ। ਇਹ ਜਿਹੜੀ ਰਿਪੈਟਮੈਂਟ ਲੱਗ ਰਹੀ ਹੈ ਇਸ ਟਾਈਮ, ਇਹਦਾ ਫਾਇਦਾ ਤਦੇ ਹੀ ਹੈ ਜੇ ਸਾਨੂੰ ਵਿੱਚੋਂ ਰਿਟੈਂਚ ਵੱਜੀ ਜਾਵੇ ਜਾਂ ਮਾਲ ਵਿੱਚੋਂ ਡੀਸਿਲਟਿੰਗ ਕੀਤੀ ਜਾਵੇ। ਤੇ ਸਾਡੇ ਪੰਜ ਚਾਰ ਚਾਰ ਪੰਜ ਸੌ ਕਿੱਲਾ ਜ਼ਮੀਨ ਜਿਹੜਾ ਹੜ੍ਹ ਗਿਆ ਸਾਡਾ ਪਿੰਡ ਦਾ, ਨੁਕਸਾਨ ਹੋ ਗਏ ਤਿੰਨ ਚਾਰ ਘਰਾਂ ਦੇ ਤਾਂ ਵਿੱਚੋਂ ਨੀਹਾਂ ਵੀ ਨਿਕਲ ਗਈਆਂ। ਉਹਦਾ ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ ਉਹਦਾ, ਤੇ ਫੋਟੋਆਂ ਇਕੱਲੀਆਂ ਖਿੱਚ ਕੇ ਲੈ ਗਏ, ਕੋਈ ਕੁਝ ਨਹੀਂ ਕੀਤਾ। ਇਹ ਅਸੀਂ ਪੁਰਜੋਰ ਇਹੀ ਮੰਗ ਕਰਦੇ ਆ ਵੀ ਸਾਡੇ ਉਹ ਡੀਸਿਲਟਿੰਗ ਕਰਾਈ ਜਾਵੇ ਵੱਧ ਤੋਂ ਵੱਧ। ਸਮਝ ਅੱਗੇ ਅਸੀਂ ਮਨਾ ਕਰਦੇ ਵੀ ਨਹੀਂ ਹੋਣੀ ਚਾਹੀਦੀ, ਹੁਣ ਅਸੀਂ ਇਹ ਪੁਰਜੋਰ ਪਿੰਡ ਮੰਗ ਕਰ ਰਿਹਾ ਵੀ ਡੀਸਿਲਟਿੰਗ ਕੀਤੀ ਜਾਵੇ, ਤੇ ਤਾਂ ਹੀ ਸਾਡੇ ਪਿੰਡ ਦੇ ਮਹਿੰਦਲੀ ਕਲਾਂ, ਹਰੀਆਲ, ਗੱਜਪੁਰ, ਚੰਦਪੁਰ, ਅੱਜ ਤੱਕ ਕੀਰਤਪੁਰ ਤੱਕ, ਪਤਾਲਪੁਰੀ ਤੱਕ ਇਸ ਦੀ ਮਾਰ ਹੈ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਛੇਤੀ ਛੇਤੀ ਡੀਸਿਲਟਿੰਗ ਕੀਤੀ ਜਾਵੇ। ਅਗਰ ਇਹ ਡੀਸਿਲਟਿੰਗ ਹੀ ਨਹੀਂ, ਦੋ ਦਿਨ, ਅਸੀਂ ਤਾਂ ਪਹਿਲਾਂ ਚੌਵੀ ਘੰਟੇ ਕਿਹਾ ਸੀ ਮੈਂ, ਅਗਰ ਦੋ ਦਿਨ ਅਠਤਾਲੀ ਘੰਟੇ ਵਿੱਚ ਸ਼ੁਰੂ ਕੰਮ ਨਾ ਕਰਾ ਤਾਂ ਸਾਨੂੰ ਮਜਬੂਰਨ ਕੋਈ ਸਖਤ ਕਦਮ ਚੁੱਕਣਾ ਪੈਣਾ, ਆਪਾਂ ਰੋਡ ਜਾਮ ਕਰਾਂਗੇ। ਇਸ ਤੁਹਾਡੇ ਚੈਨਲ ਦੇ ਥਰੂ ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹਨੂੰ ਛੇਤੀ ਛੇਤੀ ਡੀਸਿਲਟਿੰਗ ਕਰਾਈ ਜਾਵੇ ਤੇ ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਅ, ਸਾਧਾ ਸਿੰਘ ਜੀ, ਲੱਗਦਾ ਨਹੀਂ ਜਿਵੇਂ ਕਰੇਟ ਬਾਲ ਲਾਏ ਜਾ ਰਹੇ ਆ, ਲੱਗਦਾ ਨਹੀਂ ਜਦੋਂ ਹੜ੍ਹ ਆਏ ਸੀ ਪਿਛਲੇ ਸਾਲ, ਉਸ ਟਾਈਮ ਪ੍ਰਸ਼ਾਸਨ ਅਧਿਕਾਰੀ ਆਏ, ਕਹਿੰਦੇ ਪਾਣੀ ਉੱਤਰ ਲੈਣ ਦਿਓ, ਉਹ ਤੋਂ ਬਾਅਦ ਪੱਕੇ ਤੌਰ ਤੇ ਕਰੇਟ ਬਾਲ ਲਾਵਾਂਗੇ, ਹੱਲ ਕਰਾਂਗੇ। ਪਰ ਇਹ ਕਿਉਂ ਹੁੰਦਾ ਕਿ ਬਰਸਾਤਾਂ ਦੇ ਦਿਨਾਂ ਤੋਂ ਲਗਭਗ ਮਹੀਨਾ ਦੋ ਮਹੀਨਾ ਪਹਿਲਾਂ ਚੇਤੇ ਆ ਜਾਂਦਾ ਵਾ ਕਰੇਟ ਬਾਲ ਲਾ ਦਈਏ ਹੁਣ? ਲੱਗਦਾ ਨਹੀਂ ਇਹ ਕੰਮ ਬਰਸਾਤ ਜਦੋਂ ਖਤਮ ਹੁੰਦੀ ਆ ਉਹ ਤੋਂ ਬਾਅਦ ਸ਼ੁਰੂ ਹੋਣਾ ਚਾਹੀਦਾ ਹੈ?
ਜਦੋਂ ਮੈਂ ਪਿਛਲੇ ਵਾਰੀ ਮੇਰੀ ਪ੍ਰਸ਼ਾਸਨ ਨਾਲ ਬਹਿਸ ਹੋਈ ਸੀ ਵੀ ਜਦੋਂ ਬਰਸਾਤ ਆਉਂਦੀ ਹੈ ਉਦੋਂ ਡੱਡੂ ਬਣ ਕੇ ਛਾਲਾਂ ਮਾਰ ਕੇ ਪਾਣੀ 'ਚ ਆ ਜਾਂਦੇ, ਸਾਰਾ ਸਿਆਲ ਸਾਰੀ ਰੋਹੀ ਨਿਕਲ ਜਾਂਦੀ। ਇਸ ਟਾਈਮ ਪੂਰਾ ਅਸੀਂ ਦੋ ਮਹੀਨੇ ਤੋਂ ਪੰਜ ਤਿੰਨ ਦੋ ਹਜ਼ਾਰ ਚੌਵੀ ਨੂੰ ਆਪਾਂ ਮੰਗ ਪੱਤਰ ਦਿੱਤਾ ਸੀ, ਉਦੋਂ ਦਾ ਕੰਮ ਸ਼ੁਰੂ ਹੁੰਦਾ, ਜਦੋਂ ਕੰਮ ਕੰਮ ਹੋ ਜਾਣਾ ਸੀ। ਇਹ ਸਿਰਫ ਸਾਡਾ ਪੰਜ ਸੌ ਮੀਟਰ ਟੋਟਾ ਹੈ, ਡੀਸਲਟਿੰਗ ਹੋ ਜਾਵੇ ਤੇ ਸਾਡਾ ਪਿੰਡ ਸਾਰੇ ਸੇਫ ਹੋ ਜਾਣ, ਸਾਡੀ ਜ਼ਮੀਨ ਸੇਫ ਹੋ ਜਾਵੇ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ, ਬੇਨਤੀ ਹੈ ਸਾਡੀ ਹੱਥ ਜੋੜ ਕੇ ਵੀ ਇਹਨੂੰ ਛੇਤੀ ਛੇਤੀ ਡੀਸਿਲਟਿੰਗ ਕੀਤੀ ਜਾਵੇ ਤੇ ਕਰੇਟ ਵੱਲ ਜਲਦੀ ਜਲਦੀ ਪੂਰੀ ਕੀਤੀ ਜਾਵੇ।
ਬਿਲਕੁਲ ਜੀ, ਇਸ ਤੋਂ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਸਾਬਕਾ ਜਿਹੜਾ ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨਿਰਮਲ ਸਿੰਘ ਹਰੀਆਲ ਹੋਣੀ, ਉਹ ਵੀ ਹਾਜ਼ਰ ਨੇ ਨਾਲ, ਕਿਉਂਕਿ ਲੰਮਾ ਸਮਾਂ ਪੰਜ ਸਾਲ ਦਾ ਹੁੰਦਾ। ਨਿਰਮਲ ਜੀ, ਕੀ ਲੱਗਦਾ, ਤੁਸੀਂ ਵੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੇ ਹੋ, ਉਸ ਟਾਈਮ ਵੀ ਮੰਗਾਂ ਚੱਕੀਆਂ ਹੋਣੀਆਂ ਕਿ ਜਿਹੜਾ ਸਾਡੇ ਪਿੰਡ ਨੂੰ ਜਾਂ ਤਾਂ ਪੱਕੇ ਤੌਰ ਤੇ ਬੰਨ੍ਹ ਲਾਏ ਜਾਣ ਜਾਂ ਕਰੇਟ ਬਾਲ ਲਾਏ ਜਾਣ। ਕਰੇਟ ਬਾਲ ਆਉਂਦੇ ਆ, ਸਰਕਾਰਾਂ ਲਾਉਂਦੀਆਂ, ਜਦੋਂ ਬਰਸਾਤ ਆਉਂਦੀ ਉਹ ਹੜ ਜਾਂਦੇ ਆ। ਹਰ ਸਾਲ ਉਸੇ ਚੱਕਰਾਂ 'ਚ ਆਪਾਂ ਫਸੇ ਆ, ਜ਼ਮੀਨਾਂ ਹਰ ਸਾਲ ਹੜ੍ਹਦੀਆਂ ਏ, ਲੋਕਾਂ ਦਾ ਨੁਕਸਾਨ ਹੁੰਦਾ। ਲੱਗਦਾ ਨਹੀਂ ਹੈ ਜਿਹੜਾ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹਰ ਸਾਲ ਹੁੰਦਾ ਏ, ਉਹਦੇ ਵਾਸਤੇ ਸਰਕਾਰ ਨੂੰ ਕੋਈ ਢੁਕਵੇਂ ਕਦਮ ਚੱਕਣੇ ਚਾਹੀਦੇ ਆ?
ਅਸੀਂ ਤਾਂ ਉਹਦਾ ਪੰਜਾਬ ਸਰਕਾਰ ਨੂੰ ਇੱਕ ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਪੁਰਜੋਰ ਅਪੀਲ, ਸਾਰੇ ਮੰਨ ਲਓ ਕਈ ਦਸ ਪੱਚੀ ਪੱਚੀ ਤੀਹ ਪਿੰਡ ਜੀ, ਵੀ ਜੇਕਰ ਇਹ ਚੈਨਲਾਈਜ਼ ਹੋ ਜਾਵੇ ਤਾਂ ਜਿਹੜਾ ਰੋਜ਼ ਰੋਜ਼ ਦਾ ਇਹ ਫਾਹਾ ਇਹੀ ਮੁੱਕ ਜਾਵੇ। ਪਰ ਅਸੀਂ ਸਰਕਾਰਾਂ ਨੂੰ, ਜਿਹੜੇ ਲੋਕ ਹੈ, ਸਾਡੀਆਂ ਦੋ ਤਿੰਨ ਪੀੜ੍ਹੀਆਂ ਖਤਮ ਹੋ ਗਈਆਂ, ਸਾਡੀ ਵੀ ਤੀਹ ਪੀੜ੍ਹੀ ਮੰਨ ਲਓ ਚਾ ਚੱਲਿਆ ਕਰਦੀ ਹੈ ਚੌਥੀ, ਪਰ ਇਹ ਸਾਡੀ ਜਿਹੜੀ ਮੰਗ ਹੈ ਜਿਉਂ ਦੀ ਤਿਉਂ ਹੈ। ਕਿਉਂਕਿ ਹੁਣ ਆਹ ਤੁਸੀਂ ਪੰਦਰਾਂ ਦਿਨ ਨੂੰ ਦੇਖ ਲਿਓ, ਇੱਥੇ ਸਾਰੇ ਡੀ ਸੀ, ਐਸ ਡੀ ਐਮ, ਮੰਤਰੀ ਸਾਰੇ ਘੁੰਮਣੇ।
ਦੋ ਹੁਣ ਅਸੀਂ ਜਿਹੜਾ ਸਾਡਾ ਢੁਕਵਾਂ ਸਹੀ ਟਾਈਮ ਹੈ, ਹੁਣ ਸਾਡੇ ਕੋਈ ਬਾਂਹ ਨਹੀਂ ਫੜ ਰਿਹਾ। ਅਸੀਂ ਪ੍ਰਸ਼ਾਸਨ ਨੂੰ ਦੋ ਮਹੀਨੇ ਹੋ ਗਏ ਮੰਗ, ਅਸੀਂ ਡੀਸੀ ਨੂੰ ਮਿਲੇ, ਡੀਸੀ ਨੂੰ, ਮੰਤਰੀ ਸਾਹਿਬ ਤੱਕ ਹੀ ਪਹੁੰਚ ਕੀਤੀ, ਉਹ ਕਹਿੰਦੇ ਕੰਮ ਚੱਲ ਰਿਹਾ ਹੈ। ਆਹ ਸਾਡੇ ਕਰੇਟ ਵਾਲਾਂ ਦਾ ਕੰਮ ਚੱਲਿਆ ਬਹੁਤ ਮੱਠਾ ਜੀ, ਦੋ ਮਹੀਨੇ ਹੋਏ ਕੰਮ ਲੱਗਿਆ ਨੂੰ, ਬਲਕਿ ਜੇ ਸਹੀ ਰਫ਼ਤਾਰ 'ਚ ਸਰਕਾਰ ਕਰਾਉਣੀ ਚਾਹਵੇ ਤਾਂ ਪੰਦਰਾਂ ਦਿਨ ਦਾ ਕੰਮ ਹੈ, ਇਹ ਨਹੀਂ ਇਹਨਾਂ ਕੀਤਾ।
ਫਿਰ ਫਿਰ ਲੱਗਦਾ ਨਹੀਂ ਤੁਸੀਂ ਕਹਿੰਦੇ ਵੀ ਚੈਨਲਾਈਜ਼ ਕਰ ਦੇਣਾ ਚਾਹੀਦਾ? ਹੁਣ ਤਾਂ ਮੌਕਾ ਏ, ਲੋਕ ਸਭਾ ਚੋਣਾਂ ਚੱਲ ਰਹੀਆਂ, ਹੁਣ ਤਾਂ ਲੀਡਰ ਤੁਹਾਡੇ ਘਰਾਂ 'ਚ ਆ ਰਹੇ ਆ, ਸਵਾਲ ਕਰੋ ਵੀ ਕਿਉਂ ਨਹੀਂ ਜਿਹੜਾ ਜਿਹੜਾ ਦੁਬਾਰਾ ਮੁੜ ਕੇ ਤੁਹਾਡੇ ਕੋਲ ਆ ਰਿਹਾ ਉਹਨੂੰ ਪੁੱਛਦੇ ਕਿਉਂ ਨਹੀਂ ਆਪਾਂ?
ਅਸੀਂ ਤਾਂ ਹਰੇਕ ਸਰਕਾਰ ਨੂੰ, ਜਿਹੜੇ ਜਿਹੜੇ ਦਲ ਆ ਰਹੇ, ਚਾਰ ਪੰਜ ਦਲ ਜਿਹੜੇ ਖੜੇ ਵੇ ਇਸ ਟਾਈਮ ਰਾਜਨੀਤਿਕ, ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਸਾਡਾ ਤਾਂ ਜਿਹੜਾ ਇਹ ਚੈਨਲਾਈਜ਼ ਕਰ ਦਿਓ ਪੱਕਾ। ਜਿਹੜਾ ਸਾਡਾ ਬੇਲਿਆਂ ਦੇ ਪਿੰਡ ਹੈ, ਇਹ ਮੇਰੇ ਖਿਆਲ ਪੈਂਤੀ ਕੁ ਪਿੰਡ ਪੈਂਦੇ ਸਾਰੇ, ਇਹ ਸਾਰਿਆਂ ਨੂੰ ਸੁੱਖ ਹੋ ਜਾਣਾ। ਪਰ ਜਿਹੜੀ ਸਰਕਾਰ ਹੈ, ਜਿਹੜੀਆਂ ਦਲ ਹੈ ਰਾਜਨੀਤਿਕ, ਉਹ ਸਿਆਸੀ ਰੋਟੀਆਂ ਸਿੱਕਣਾ ਚਾਹੁੰਦੀ ਹੈ ਵੀ ਜੇ ਅਸੀਂ ਜੇ ਲਾਤਾ ਪੱਕਾ ਚੈਨਲਾਈਜ਼ ਕਰਤਾ, ਸਾਡਾ ਇੱਥੇ ਜਿਹੜੀ ਮਾਈਨਿੰਗ ਹੋ ਰਹੀ, ਮੈਂ ਕਹਿਣਾ ਨਹੀਂ ਚਾਹੁੰਦਾ, ਸਾਡੇ ਨਾਲ ਹੀ ਮਾਈਨਿੰਗ ਚੱਲ ਰਹੀ, ਤੁਸੀਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਕੋਈ ਮਸ਼ੀਨਾਂ ਭਜਾ ਕੇ ਲੈ ਗਏ। ਮੈਂ ਠੇਕੇਦਾਰ ਦਾ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਸਰਕਾਰ ਨੂੰ ਸਭ ਕੁਝ ਪਤਾ ਹੈ। ਪਰ ਇੱਥੇ ਜਿਹੜਾ ਸਾਡਾ ਪਿੰਡ ਹੈ, ਇਹ ਪੱਬਾਂ ਦੇ ਭਾਰ ਤਰਲੇ ਕਰਿਆ ਕਰਦਾ ਡੀਸੀ ਦੇ, ਤਰਲੇ ਕਰਿਆ ਕਰਦਾ ਪ੍ਰਸ਼ਾਸਨ ਦੇ, ਉਹ ਚੱਕਣ ਨੂੰ ਤਿਆਰ ਨਹੀਂ ਹੈ। ਜਿੱਥੇ ਅਸੀਂ ਨਾ ਦਿੰਦੇ, ਉੱਥੇ ਰਾਤ ਨੂੰ ਦਿਨੇ ਚਿੱਟੇ ਅੰਬਰ ਉੱਥੇ ਮਸ਼ੀਨਾਂ ਲੱਗੀਆਂ ਵਾਂ। ਜੇ ਤੁਸੀਂ ਸ਼ਿਕਾਇਤ ਕਰੋਗੇ ਤਾਂ ਉਲਟਾ ਸ਼ਿਕਾਇਤ ਕਰਤਾ ਨੂੰ ਧਮਕਾਇਆ ਜਾਂਦਾ, ਈਵਨ ਕਿ ਉਹਦੇ ਕੋਈ ਪਰਚੇ ਵੀ ਹੁੰਦੇ ਆ। ਇਹ ਅਸੀਂ ਸਰਕਾਰ ਨੂੰ ਵੀ ਇਸ ਗੱਲ 'ਤੇ ਦੋਸ਼ੀ ਮੰਨਦੇ ਆ ਵੀ ਸਰਕਾਰ ਦਾ ਵੀ ਵਿੱਚ ਹੱਥ ਹੈ। ਜੇ
ਤੁਸੀਂ ਤਾਂ ਕਹਿੰਦੇ ਪਰਚੇ ਹੁੰਦੇ ਆ, ਤਾਂ ਸਰਕਾਰ ਕਹਿੰਦੀ ਸੀ ਅਸੀਂ ਕਿਸੇ ਨਾਲ ਕਿਸੇ ਨਾਲ ਨਜਾਇਜ਼ ਨਹੀਂ ਕਰਨੀ, ਕੋਈ ਧੱਕਾ ਨਹੀਂ ਕਰਨਾ ਕਿਸੇ ਨਾਲ, ਤੁਸੀਂ ਕਹਿੰਦੇ ਪਰਚੇ ਹੁੰਦੇ ਆ।
ਕਰਿਆ ਕਰਦੇ ਜੀ, ਰੋਕ ਕੇ ਦੇਖ ਲਓ, ਲੱਗੇ ਬਈ ਦਿਨੇ ਹੁਣੇ ਨੱਠੇ, ਦੋ ਤਿੰਨ ਚਾਰ ਘੰਟੇ ਪਹਿਲਾਂ ਹੀ ਗਏ ਆ ਨੱਠ ਕੇ। ਜੇ ਤੁਸੀਂ ਤੁਹਾਡੇ ਆਉਣ ਦੀ ਕਦੇ ਖਬਰ ਮਿਲ ਗਈ ਪੱਤਰਕਾਰਾਂ ਦੀ ਵੀ ਆ ਰਹੇ, ਉਹਨਾਂ ਨੇ ਆਪਣਾ ਬੋਰੀ ਬਿਸਤਰਾ ਜਾ ਕੇ ਗੋਲ ਕਰਤਾ। ਇਸ ਟਾਈਮ ਕ੍ਰੈਸ਼ਰਾਂ ਖੜ ਗਈਆਂ ਮਸ਼ੀਨਾਂ, ਚਾਰ ਪੰਜ ਮਸ਼ੀਨਾਂ ਲੱਗੀਆਂ। ਮੈਂ ਇਕੱਲਾ ਨਹੀਂ ਕਹਿੰਦਾ, ਆਹ ਸਾਰਾ ਪਿੰਡ ਹੱਥ ਖੜਾ ਕਰਾ ਕੇ ਦੇਖ ਲਓ ਵੀ ਲੱਗੀਆਂ ਦੀਆਂ ਮਸ਼ੀਨਾਂ। ਜੀਵਨ ਕਿ ਅਸੀਂ ਕਹਿੰਦੇ ਆ ਇੱਥੇ ਵੀ ਲਾਓ, ਇੱਥੇ ਲਾਉਣ ਨੂੰ ਤਿਆਰ ਨਹੀਂ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਵੀ ਲੋਕਾਂ ਨਾਲ ਐਡਾ ਆਡਾ ਨਾ ਲਾਓ। ਤੁਹਾਨੂੰ ਉਹਨਾਂ ਨੇ ਵੋਟਾਂ ਪਾ ਕੇ ਰਾਜ ਭਾਗ ਦਿੱਤੇ, ਤੁਹਾਨੂੰ ਮੁੱਖ ਮੰਤਰੀ ਬਣਾਇਆ, ਕੈਬਨਿਟ ਮਿਨਿਸਟਰ ਬਣਾਇਆ, ਪਰ ਸਾਨੂੰ ਇਹ ਨਾ ਮਜਬੂਰ ਕਰੋ ਵੀ ਅਸੀਂ ਸੜਕਾਂ 'ਤੇ ਬੈਠੇ ਰੁਲੀਏ, ਸੜਕਾਂ 'ਤੇ ਧਰਨੇ ਲਾਈਏ। ਪਰ ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦੇਣਾ ਚਾਹੁੰਦੇ ਆ ਕਿ ਕਿਤੇ ਬੇਲਿਆਂ ਦੇ ਪਿੰਡਾਂ ਨੂੰ ਐਵੇਂ ਨਾ ਸਮਝ ਲਿਓ ਵੀ ਇਹਨਾਂ ਨੇ ਇੱਥੇ ਸਾਡੇ ਤੋਂ ਕੱਟ ਕੱਟ ਕਰਕੇ ਨਿਕਲ ਜਾਣਾ। ਅਸੀਂ ਦੋ ਦਿਨ ਦਾ ਟਾਈਮ ਦਿੱਤਾ ਸਰਪੰਚ ਸਾਹਿਬ ਨੇ, ਸਾਰੇ ਪਿੰਡ ਨਿਵਾਸੀ ਹਾਜ਼ਰ ਹੈ। ਅਸੀਂ ਫਿਰ ਜਿਹੜਾ ਜੀਟੀ ਰੋਡ ਹੈ ਉਹਨੂੰ ਫਿਰ ਦੋ ਦਿਨ ਤੇ ਬਾਅਦ ਜਾਮ ਕਰਾਂਗੇ, ਫਿਰ ਪ੍ਰਸ਼ਾਸਨ ਸਿੱਧਾ ਉਹਦੇ ਜ਼ਿੰਮੇਵਾਰ ਹੋਊਗਾ, ਨਹੀਂ ਤਾਂ ਸਾਡਾ ਜਿਹੜਾ ਹੱਲ ਹੈ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ।
ਬਿਲਕੁਲ ਜੀ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਬੀਬੀਆਂ ਜ਼ਰੂਰ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰਾਂਗੇ। ਮਾਤਾ ਜੀ, ਕੀ ਲੱਗਦਾ, ਕਾਫੀ ਉਮਰ ਤੁਹਾਡੀ ਵੀ ਹੋ ਗਈ ਹੈ, ਜਿਵੇਂ ਬਰਸਾਤਾਂ ਦੇ ਦਿਨਾਂ 'ਚ ਹੜ੍ਹ ਆਉਂਦੇ ਆ, ਫਿਰ ਲੱਗਦਾ ਨਹੀਂ ਸਰਕਾਰ ਨੂੰ ਇਹਦਾ ਹੱਲ ਕਰਨਾ ਚਾਹੀਦਾ ਕੋਈ ਪੱਕੇ ਤੌਰ ਤੇ?
ਸਾਡੇ ਪਾਣੀ ਵੜ ਜਾਂਦਾ। ਹਾਂਜੀ, ਪਾਣੀ ਵੜ ਜਾਂਦਾ ਸਾਡੇ।
ਹੁਣ ਮਾਤਾ ਲੱਗਦਾ ਨਹੀਂ ਜਿਵੇਂ ਹੁਣ ਦਿਨ ਹੁਣ ਦਰਿਆ 'ਚ ਪਾਣੀ ਘੱਟ ਹੈ, ਸਰਕਾਰ ਨੂੰ ਹੱਲ ਕਰਨਾ ਚਾਹੀਦਾ?
ਹਾਂਜੀ, ਕਰਨਾ ਚਾਹੀਦਾ।
ਹਾਂਜੀ, ਕਰਨਾ ਚਾਹੀਦਾ ਜੀ।
ਹਾਂਜੀ, ਕਰਨਾ ਚਾਹੀਦਾ।
ਹਾਂਜੀ, ਸਰਕਾਰ ਜੋ ਉਦੋਂ ਆਉਂਦੀ ਜਿਸ ਟਾਈਮ ਸਾ ਪਾਣੀ ਸਿਰ ਦੇ ਉੱਪਰ ਹੀ ਟੱਪ ਜਾਂਦਾ, ਫਿਰ ਕਹਿੰਦੇ ਤੁਸੀਂ ਘਰ ਛੱਡ ਕੇ ਚੱਲ ਦਿਓ।
ਹਾਂਜੀ।
ਉਹਨਾਂ ਦਾ ਫਰਜ਼ ਹੈ ਬਰਸਾਤਾਂ ਤੋਂ ਪਹਿਲਾਂ ਇੱਥੇ ਆਉਣਾ ਚਾਹੀਦਾ ਅਤੇ ਆਪਣਾ ਕਰੇਟ ਬਾਲ ਲੱਗੇ ਪੱਕੇ ਤੌਰ 'ਤੇ ਸਾਡੇ ਉਹ ਹੋਣਾ ਚਾਹੀਦਾ।
ਬਿਲਕੁਲ ਜੀ, ਜੇ ਆਪਾਂ ਗੱਲ ਕਰੀਏ ਤਾਂ ਕਿਉਂਕਿ ਇਹਨਾਂ ਅ, ਅਸੀਂ ਪਿਛਲੇ ਸਮੇਂ ਦੌਰਾਨ ਇਹਨਾਂ ਪਿੰਡਾਂ ਦੀਆਂ ਤਸਵੀਰਾਂ ਵੀ ਉਸ ਟਾਈਮ ਉਸ ਟਾਈਮ ਬਰਸਾਤ ਦੇ ਦਿਨਾਂ 'ਚ ਦਿਖਾਈਆਂ ਸੀ, ਕਿਉਂਕਿ ਇਹਨਾਂ ਪਿੰਡਾਂ ਦਾ ਜਿਹੜਾ ਸੰਪਰਕ ਕਿਤੇ ਨਾ ਕਿਤੇ ਟੁੱਟ ਜਾਂਦਾ ਜਦੋਂ ਪਾਣੀ ਜ਼ਿਆਦਾ ਆ ਜਾਂਦਾ। ਇਹ ਉਹ ਥਾਂ ਹੈ ਜਿੱਥੋਂ ਪਾਣੀ ਜਿਹੜਾ ਪਲਟ ਕੇ, ਅ, ਜ਼ਰੂਰ ਦਿਖਾਊਂਗਾ, ਉਹ ਜਗ੍ਹਾ ਤੋਂ ਪਾਣੀ ਜਿਹੜਾ ਦਰਿਆ ਦਾ ਪਲਟ ਕੇ ਉਹ ਹਰੀਵਾਲ ਮਹਿੰਦਲੀ ਕਲਾਂ ਪਿੰਡ ਵੱਲ ਨੂੰ ਚੱਲ ਗਿਆ ਸੀ। ਬਿਲਕੁਲ ਅ, ਸੜਕਾਂ ਦੇ ਉੱਪਰ ਪਾਣੀ ਘੁੰਮਦਾ ਸੀ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਘੁੰਮਦਾ ਸੀ। ਸਾਡੇ ਨਾਲ ਬਜ਼ੁਰਗ ਹਾਜ਼ਰ ਨੇ, ਗੁੱਲ- ਗੱਲਬਾਤ ਜ਼ਰੂਰ ਕਰਾਂਗੇ। ਬਜ਼ੁਰਗੋ, ਉਮਰ ਤੁਹਾਡੀ ਬਹੁਤ ਜ਼ਿਆਦਾ ਹੋ ਗਈ ਹੈ, ਬੜੀਆਂ ਸ- ਪਚਾਨਵੇਂ ਸਾਲ ਉਮਰ, ਸਤਾਨਵੇਂ ਸਾਲ।
ਪਚਾਨਵੇਂ ਸਤਾਨਵੇਂ ਹਾਂ।
ਬਜ਼ੁਰਗੋ, ਸਰਕਾਰਾਂ ਬਹੁਤ ਆਈਆਂ ਹੋਣਗੀਆਂ, ਵਾਅਦੇ ਬਹੁਤ ਕੀਤੇ ਹੋਣਗੇ, ਕਿਸੇ ਨੇ ਪੂਰੇ ਨਹੀਂ ਕੀਤੇ ਅੱਜ ਤੱਕ?
ਕਰਨੇ ਕਿਆ, ਜੁੱਤੀ ਸਾਡੀ ਸਾਡੇ ਸਿਰ 'ਚ ਮਾਰੀ, ਸਾਨੂੰ ਕੀ ਕਰਨਾ? ਵੋਟਾਂ ਲੈਂਦੇ ਆ ਗਏ, ਬਸ ਕੁਝ ਨਹੀਂ। ਹੁਣ ਹੁਣ ਵੀ ਵੋਟਾਂ ਟਾਈਮ ਹੈ, ਵੋਟਾਂ ਲੈਣੀਆਂ, ਜਾਓ ਤੁਸੀਂ ਕੌਣ ਤੇ ਅਸੀਂ ਕੌਣ, ਆ ਗਏ। ਸਾਨੂੰ ਨਹੀਂ ਕਿਸੇ ਨੇ ਫਾਇਦਾ ਕੀਤਾ। ਮੈਨੂੰ ਅਠਾਰਾਂ ਸਾਲ ਦਾ ਜਦ ਵੋਟ ਪਾਈ ਅਕਾਲੀਆਂ ਨੂੰ, ਪਰ ਨਹੀਂ ਕੀਤਾ। ਸਭ ਆਪਣੇ ਮਤਲਬ ਦੇ ਕੱਢ ਕੇ ਵੋਟਾਂ ਲੈ ਕੇ ਪਾਸੇ ਗਏ। ਸਾਨੂੰ ਕੀ ਕਰਨਾ? ਅਸੀਂ ਤਾਂ ਸਾਨੂੰ ਤਾਂ ਇਹ ਖਵਾਜਾ ਹੀ ਬਚਾਵੇ ਜਾਵੇ ਬਾਬਾ ਹੂ। ਇਹ ਪਰ ਸਰਕਾਰ ਨਹੀਂ ਬਚਾ ਸਕਦੀ ਸਾਨੂੰ।
ਜਿਹੜੀਆਂ ਹੁਣ ਦੀ ਸਰਕਾਰ ਆ ਬਾਪੂ, ਇਹਨਾਂ ਤੋਂ ਉਮੀਦ ਹੈ ਕੋਈ?
ਇੱਕੋ ਇੱਕੋ ਹੀ ਹੈ, ਤਿੰਨ ਪੁੱਤ ਬਾਹਮਣ ਦੇ, ਤਿੰਨੇ ਹੀ ਪੰਸੇਰੇ ਆ, ਜਿਹੜੇ ਮਰਜ਼ੀ ਦੇ ਲੋਕ। ਸ਼ਕਲ ਉਹ ਵੀ ਉਹੋ ਜਿਹੀ ਹੈ ਤੇ ਉਹ ਵੀ ਉਹੋ ਜਿਹੀ, ਜੇ ਮੈਂ ਤਾਂ ਮੈਂ ਵੀ ਉਹੋ ਜਿਹੀ ਹੈ ਨਾਲ ਰਲ ਕੇ ਚੋਰ, ਮੈਂ ਵੀ ਚੋਰ ਹੀ ਹੈ। ਸਾਨੂੰ ਇਤਬਾਰ ਹੀ ਨਹੀਂ ਰਿਹਾ ਕਿਸੇ ਤੇ।
ਬਿਲਕੁਲ ਜੀ, ਵੱਡਾ ਸਵਾਲ ਬਜ਼ੁਰਗਾਂ ਦਾ ਹੈਗਾ, ਕਿਉਂਕਿ ਇਹਨਾਂ ਦਾ ਕਹਿਣਾ ਹੈ ਸਤਾਨਵੇਂ ਸਾਲ ਉਮਰ ਹੋ ਗਈ ਹੈ ਤੇ ਉਹੀ ਚੀਜ਼ਾਂ ਦੇਖਦਿਆਂ ਨੂੰ ਹੋ ਗਿਆ। ਹਰ ਸਾਲ ਜਦੋਂ ਬਰਸਾਤ ਦੇ ਦਿਨਾਂ 'ਚ ਪਾਣੀ ਆਂਦਾ, ਇੱਥੇ ਆ ਕੇ ਪ੍ਰਸ਼ਾਸਨ ਅਧਿਕਾਰੀ ਵਾਅਦੇ ਕਰਕੇ ਚੱਲ ਜਾਂਦੇ। ਸਮੇਂ ਦੀਆਂ ਸਰਕਾਰਾਂ ਦੇ ਜਿਹੜੇ ਆਗੂ ਹੈ ਉਹ ਆ ਕੇ ਵੱਡੇ ਵੱਡੇ ਵਾਅਦੇ ਜ਼ਰੂਰ ਕਰਦੇ ਹੋਣਗੇ, ਕਿ ਜਿਵੇਂ ਬਾਬਾ ਜੀ ਉਹਨਾਂ ਨੇ ਕਿਹਾ ਕਿ ਅਠਾਰਾਂ ਸਾਲ ਦੀ ਉਮਰ ਤੋਂ ਵੋਟ ਪਾਣੀ ਸ਼ੁਰੂ ਕਰਤੀ ਸੀ, ਅੱਜ ਜਿਹੜਾ ਇਹ ਉਹ ਸਤਾਨਵੇਂ ਸਾਲ ਦੀ ਉਮਰ ਦੇ ਹੋ ਚੁੱਕੇ ਆ, ਪਰ ਹਾਲਾਤ ਜਿਵੇਂ ਦੇ ਪਹਿਲਾਂ ਉਹ ਦੇਖਦੇ ਸੀ ਉਸੇ ਤਰ੍ਹਾਂ ਦੇ ਬਣੇ ਹੋਏ ਨੇ। ਅੱਜ ਵੀ ਉਡੀਕ ਹੈ ਇਹਨਾਂ ਨੂੰ ਕਿ ਕਿਤੇ ਨਾ ਕਿਤੇ ਕੋਈ ਜਾਗੇ ਔਰ ਸਾਡੇ ਇਸ ਦਰਿਆ ਨੂੰ ਕੋਈ ਚੈਨਲਾਈਜ਼ ਕਰੇ ਤਾਂ ਜਿਹੜਾ ਪੱਕੇ ਤੌਰ ਤੇ ਸਮੱਸਿਆ ਦਾ ਹੱਲ ਹੋ ਸਕੇ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।